ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ ਪਬਲਿਕ ਟਾਈਮ ਪੰਜਾਬ ਤੇ ਮੈਂ ਤੁਹਾਡੇ ਨਾਲ ਵਿਕਾਸ ਬਤਵਾਲਾ ਇੱਕ ਵਾਰੀ ਫੇਰ ਜੁੜ ਚੁੱਕਿਆ। ਗੋਲਡਨ ਗਰੁੱਪ ਆਫ ਇੰਸਟੀਟਿਊਟ ਅਤੇ ਸ੍ਰੀ ਸੱਤਿਆ ਸਾਈਂ ਸੇਵਾ ਸਮਿਤੀ ਗੁਰਦਾਸਪੁਰ ਵੱਲੋਂ ਸੱਤੇ ਸਾਈਂ ਬਾਬਾ ਜੀ ਦੇ ਸੌਵੇਂ ਜਨਮ ਦਿਨ ਤੇ ਬਹੁਤ ਵੱਡਾ ਉਪਰਾਲਾ ਕੀਤਾ ਗਿਆ। ਇਸ ਵਿੱਚ ਅੰਗਹੀਣ ਲੋਕ ਅਤੇ ਜਿਨ੍ਹਾਂ ਲੋਕਾਂ ਦੇ ਅੰਗ ਕੱਟੇ ਵੱਢੇ ਗਏ ਸਨ, ਉਹਨਾਂ ਲੋਕਾਂ ਦੇ ਆਰਟੀਫਿਸ਼ਲ ਅੰਗ ਲਗਵਾ ਕੇ ਉਹਨਾਂ ਨੂੰ ਇੱਕ ਨਵੀਂ ਜ਼ਿੰਦਗੀ ਪ੍ਰਦਾਨ ਕੀਤੀ ਗਈ ਅਤੇ ਸ਼ਹਿਰ ਦੇ ਬਹੁਤ ਹੋਣਹਾਰ ਅਤੇ ਮਸ਼ਹੂਰ ਸ਼ਖਸੀਅਤਾਂ ਇਸ ਕੈਂਪ ਵਿੱਚ ਮੌਜੂਦ ਰਹੀਆਂ। ਆਓ ਦਿਖਾਉਂਦੇ ਹਾਂ ਤੁਹਾਨੂੰ ਪੂਰੀ ਖਬਰ, ਸਾਡੇ ਨਾਲ ਬਣੇ ਰਹੋ। ਧੰਨਵਾਦ।
ਅ, ਸ਼੍ਰੀ ਸਾਈਂ ਬਾਬਾ ਜੀ ਦੀ ਸੌਵੀਂ ਬਰਥਡੇ ਤੇ ਜੋ ਗੋਲਡਨ ਗਰੁੱਪ ਆਫ ਗਰੁੱਪ ਨੇ ਜਿਹੜਾ ਅੱਜ ਹੈਂਡੀਕੈਪ ਨੂੰ ਲਿੰਬਸ, ਆਰਟੀਫੀਸ਼ੀਅਲ ਲਿੰਬਸ ਦੇਣ ਦਾ ਕੈਂਪ ਲਗਾਇਆ ਹੈ, ਮੈਂ ਉਹਨਾਂ ਮੈਂ ਬਹੁਤ ਖੁਸ਼ ਹੋਇਆ ਇੱਥੇ ਆ ਕੇ। ਆਰਟੀਫੀਸ਼ੀਅਲ ਲਿੰਬਸ ਮੈਂ ਜਿਹੜੇ ਹੈਂਡੀਕੈਪ ਨੇ ਉਹਨਾਂ ਨੂੰ ਲੱਗਦੇ ਦੇਖੇ ਨੇ ਔਰ ਬਹੁਤ ਅੱਛਾ ਲੱਗਿਆ ਮੈਨੂੰ। ਇਹ ਜਿਹੜਾ ਟਰਸਟ ਹੈ, ਇਹ ਬਹੁਤ ਸੇਵਾ ਕਰ ਰਿਹਾ ਹੈ। ਪਿਛਲੇ ਤੀਹ ਸਾਲ ਤੋਂ ਇਹ ਜਿਹੜਾ ਹੈ ਆਰਟੀਫੀਸ਼ੀਅਲ ਲਿੰਬਸ ਦਾ ਜਿਹੜਾ ਹੈ ਇਹਨਾਂ ਵੱਲੋਂ ਸ਼ੁਰੂ ਕੀਤਾ ਗਿਆ ਸੀ ਔਰ ਜੋ ਇਹਨਾਂ ਨੇ ਮੈਨੂੰ ਦੱਸਿਆ ਕਿ ਤਕਰੀਬਨ ਤਿੰਨ ਹਜ਼ਾਰ ਤੋਂ ਵੱਧ ਪੇਸ਼ੈਂਟਸ ਨੂੰ ਇਹ ਆਰਟੀਫੀਸ਼ੀਅਲ ਲਿੰਬਸ ਜਿਹੜੇ ਨੇ ਲਗਾ ਚੁੱਕੇ ਨੇ। ਇਸ ਲਈ ਇਹ ਵਧਾਈ ਦੇ ਪਾਤਰ ਨੇ। ਬਹੁਤ ਸਮਾਜ ਸੇਵਾ ਕਰ ਰਹੇ ਨੇ, ਬਹੁਤ ਅੱਛੀ ਗੱਲ ਹੈ। ਜਿਹੜੀ ਚੀਜ਼ ਸਾਨੂੰ ਕੁਦਰਤ ਵੱਲੋਂ ਮਿਲੀ ਹੈ, ਅੱਗੇ ਮਾ- ਮਨੁੱਖਤਾ ਦੀ ਸੇਵਾ ਲਈ ਅਗਰ ਉਹ ਜਾਰੀ ਕੀਤਾ ਜਾਵੇ, ਉਹ ਲਗਾਇਆ ਜਾਵੇ, ਤਾਂ ਬਹੁਤ ਇਹ ਮਾਨਵਤਾ ਦੀ ਭਲਾਈ ਦਾ ਕੰਮ ਹੈ। ਔਰ ਜੋ ਸ਼੍ਰੀ ਸੱਤਿਆ ਸਾਈ ਇਹ ਜੀ ਨੇ ਆਪਣੀ ਅ, ਜੀਵਨ ਦੇ ਵਿੱਚ ਜੋ ਪ੍ਰੇਰਣਾ ਦਿੱਤੀ ਸੀ ਲੋਕਾਂ ਨੂੰ, ਉਹਦੇ ਤੇ ਬਹੁਤ ਖਰੇ ਉਤਰ ਰਹੇ ਨੇ। ਮੈਂ ਵੀ ਭਗਵਾਨ ਸ਼੍ਰੀ ਸੱਤਿਆ ਸਾਈ ਬਾਬਾ ਜੀ ਨੂੰ ਮਿਲਿਆ ਸੀਗਾ ਔਰ ਮੈਨੂੰ ਦਰਸ਼ਨ ਕਰਨ ਦਾ ਉਹਨਾਂ ਦਾ ਸੁਭਾਗਿਆ ਪ੍ਰਾਪਤ ਹੋਇਆ ਸੀ। ਬੜਾ ਅ, ਉਹਨਾਂ ਦੇ ਉਹਨਾਂ ਦੇ ਵਿੱਚ ਤੇਜ ਸੀਗਾ ਔਰ ਬੜੀ ਊਰਜਾ ਸੀਗੀ ਉਹਨਾਂ ਦੇ ਵਿੱਚ ਤੇ ਉਹਨਾਂ ਦੀ ਹੀ ਸ਼ਕਤੀ ਇਹਨਾਂ ਦੇ ਵਿੱਚ ਹੈ ਜਿਹੜੀ ਇਹ ਅੱਗੇ ਮਾਨਵਤਾ ਦੀ ਸੇਵਾ ਕਰਵਾ ਰਹੀ ਹੈ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹੈ ਔਰ ਸ਼ੁਭ ਕਾਮਨਾਵਾਂ ਦਿੰਦਾ ਹੈ ਕਿ ਇਹ ਇਦਾਂ ਹੀ ਮਾਨਵਤਾ ਦੀ ਸੇਵਾ ਕਰਦੇ ਰਹਿਣ।
ਜਿਹੜਾ ਅੱਜ ਟੀਕਾ ਕੈਂਪ ਲਗਾਇਆ ਗਿਆ ਹੈ, ਬਾਬਾ ਜੀ ਦਾ ਨਾਲ ਜਨਮ ਦਿਨ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤੇ ਭਗਵਾਨ ਸ਼੍ਰੀ ਸੱਤਿਆ ਸਾਈਂ ਬਾਬਾ ਜੀ ਕੇ ਸੌਵੇਂ ਬਰਥਡੇ ਦੇ ਜਿਹੜਾ ਜਨਮ ਸ਼ਤਾਬਦੀ ਸਮਾਰੋਹ ਸਾਰਾ ਵਿਸ਼ਵ ਮਨਾ ਰਿਹਾ, ਉਹਦੀਆਂ ਤੁਹਾਨੂੰ ਸਭ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ। ਭਗਵਾਨ ਬਾਬਾ ਦੀ ਕਿਰਪਾ ਸਾਡੇ ਸਾਰਿਆਂ ਦੇ ਉੱਪਰ, ਸਾਡੇ ਦੇਸ਼ ਦੇ ਉੱਪਰ ਹਮੇਸ਼ਾ ਰਵੇ, ਉਹਨਾਂ ਦਾ ਆਸ਼ੀਰਵਾਦ ਸਾਡੇ ਤੇ ਆਏ ਔਰ ਅਸੀਂ ਤਨ ਮਨ ਧਨ ਦੇ ਨਾਲ ਸਮਾਜ ਸੇਵਾ ਦੇ ਅੱਛੇ ਅੱਛੇ ਕਾਰਜ ਕਰੀਏ।
ਪਿਛਲੇ ਉਨੱਤੀ ਸਾਲਾਂ ਤੋਂ ਇਹ ਸੇਵਾ ਦਾ ਮੌਕਾ ਗੋਲਡਨ ਗਰੁੱਪ ਆਫ ਇੰਸਟੀਟਿਊਸ਼ਨ ਔਰ ਸ਼੍ਰੀ ਸਤਿ ਸਾਈ ਸੇਵਾ ਸਮਿਤੀ ਨੂੰ ਮਿਲਿਆ ਹੋਇਆ ਹੈ ਔਰ ਹਰ ਸਾਲ ਬਾਬਾ ਦੇ ਜਨਮ ਦਿਨ ਤੇ ਅਸੀਂ ਜਿਹੜੇ ਲੋਕ ਹੈਂਡੀਕੈਪ ਹੋ ਜਾਂਦੇ ਨੇ, ਚਾਹੇ ਕਿਸੇ ਵੀ ਰੀਜ਼ਨ ਕਰਕੇ, ਚਾਹੇ ਉਹ ਐਕਸੀਡੈਂਟ ਹੋ ਜਾਂਦਾ, ਚਾਹੇ ਸ਼ੂਗਰ ਕਰਕੇ ਕੱਟੀ ਜਾਂਦੀ ਹੈ, ਚਾਹੇ ਬਾਜੂ ਜਿਹੜੀ ਹੈ ਟੋਕੇ ਦੇ ਵਿੱਚ ਆ ਜਾਂਦੀ ਹੈ, ਕੱਟੀ ਜਾਂਦੀ ਹੈ, ਉਹ ਸਾਰੇ ਜਿਹੜੇ ਗਰੀਬ ਲੋਕ ਨੇ ਉਹ ਇੱਥੇ ਸਾਡੇ ਕੋਲ ਆਉਂਦੇ ਨੇ, ਕਿਉਂਕਿ ਆਰਟੀਫੀਸ਼ੀਅਲ ਲਿੰਬਸ ਜਿਹੜੇ ਨੇ ਬਹੁਤ ਕਾਸਟਲੀ ਪ੍ਰੋਜੈਕਟ ਹੈਗਾ ਔਰ ਸਾਰੇ ਲੋਕ ਇੱਥੇ ਅ, ਆਉਂਦੇ ਨੇ ਜਦੋਂ ਤੇ ਬੜਾ ਮਾਯੂਸ ਹੁੰਦੇ ਨੇ, ਪਰ ਜਿਸ ਦਿਨ ਉਹਨਾਂ ਨੂੰ ਫਿੱਟ ਪਾਇਆ ਜਾਂਦਾ ਹੈ, ਉਹਨਾਂ ਨੂੰ ਆਰਟੀਫੀਸ਼ੀਅਲ ਲਿੰਬ ਲੱਗ ਜਾਂਦਾ ਹੈ, ਤੇ ਤੁਹਾਡੇ ਸਾਹਮਣੇ ਉਹੀ ਲੋਕਾਂ ਨੇ ਹੁਣ ਪਾਣੀ ਵੀ ਪੀ ਕੇ ਤੁਹਾਨੂੰ ਦਿਖਾ ਦੇਣਾ, ਚੱਲ ਕੇ ਵੀ ਦਿਖਾ ਦੇਣਾ, ਸਾਈਕਲ ਚਲਾ ਕੇ ਵੀ ਦਿਖਾ ਦੇਣਾ। ਤੇ ਸਾਡੇ ਵੀ ਮਨ ਤੇ ਇਹੀ ਬੜੀ ਵੱਡੀ ਖੁਸ਼ੀ ਹੁੰਦੀ ਹੈ ਵੀ ਅਸੀਂ ਕਿਸੇ ਦੀਨ ਦੁਖੀਆਂ ਨੂੰ ਕੋਈ ਹੈਲਪ ਕਰ ਸਕੇ ਹਾਂ, ਅਸੀਂ ਉਹਨਾਂ ਦੇ ਭਗਵਾਨ ਦਾ ਕੋਈ ਕੰਮ ਉਹਨਾਂ ਦੇ ਵਾਸਤੇ ਕੋਈ ਕਰ ਸਕੇ ਹਾਂ।
ਸਰ, ਕੀ ਸੋਚ ਕੇ ਜਿਹੜਾ ਕੰਮ ਸ਼ੁਰੂ ਕੀਤਾ ਸੀ ਕਿ ਹਾਂ ਆਰਟੀਫੀਸ਼ੀਅਲ ਅੰਗ?
ਅਸੀਂ ਦੋ ਉੱਨੀ ਉੱਨੀ ਸੌ ਨੱਬੇ ਦੇ ਵਿੱਚ ਮੇਰੇ ਫਾਦਰ ਸਵਰਗੀ ਸ਼੍ਰੀ ਦੀਨਾਨਾਥ ਮਹਾਜਨ ਜੀ ਪੁੱਟਾਪਰਤੀ ਗਏ ਸੀ। ਉੱਥੇ ਉਹਨਾਂ ਨੇ ਉਦੋਂ ਦੇਖਿਆ ਸੀਗਾ ਕਿ ਆਰਟੀਫੀਸ਼ੀਅਲ ਲਿੰਬਸ ਦਾ ਉੱਥੇ ਲਗਾਇਆ ਸੀ ਤੇ ਜਿਨ੍ਹਾਂ ਨੂੰ ਲੱਗੇ ਲੋਕੀ ਬੜਾ ਡਾਂਸ ਕਰ ਰਹੇ ਸੀ, ਲੋਕੀ ਬੜੇ ਘੁੰਮਦੇ ਫਿਰਦੇ ਪਏ ਸੀ। ਤੇ ਉਹਨਾਂ ਨੇ ਕਿਹਾ, ਤੁਸੀਂ ਇੰਨੇ ਖੁਸ਼ ਕਿਉਂ? ਤੇ ਉਹਨਾਂ ਨੇ ਕਿਹਾ, ਜੀ ਇਹ ਤੁਹਾਨੂੰ ਨਜ਼ਰ ਨਹੀਂ ਆ ਰਿਹਾ, ਪਰ ਅਸੀਂ ਉੱਤੇ ਪੈਂਟ ਪਾ ਲਈ ਦੀ ਹੈ ਤੇ ਸਾਨੂੰ ਆਰਟੀਫੀਸ਼ੀਅਲ ਲਿੰਬਸ ਲੱਗੇ ਨੇ, ਹੁਣ ਅਸੀਂ ਆਮ ਲੋਕਾਂ ਦੀ ਤਰ੍ਹਾਂ ਚੱਲ ਫਿਰ ਸਕਨੇ ਹਾਂ। ਤੇ ਉਹਨਾਂ ਦੇ ਮਨ 'ਚ ਉਦੋਂ ਹੀ ਉਹੀ ਦਿਮਾਗ ਸੀਗਾ ਜਾਂ ਗੱਲ ਸੀਗੀ ਉਹਨਾਂ ਦੇ ਦਿਮਾਗ 'ਚ ਵੀ ਜੇ ਇੱਥੇ ਚੱਲ ਸਕਦਾ ਤੇ ਅਸੀਂ ਗੁਰਦਾਸਪੁਰ 'ਚ ਕਿਉਂ ਨਾ ਕਰ ਦਈਏ, ਇੱਕ ਐਸਾ ਸੈਂਟਰ ਬਣਾਈਏ ਜਿੱਥੇ ਗੁਰਦਾਸਪੁਰ, ਹਿਮਾਚਲ, ਜੰਮੂ ਕਸ਼ਮੀਰ ਜਿਹੜਾ ਵੀ ਆ ਜਾਏ ਅਸੀਂ ਉਹਨੂੰ ਕਰ ਦਈਏ। ਸਟਾਰਟ ਅਸੀਂ ਗੋ- ਗੁਰਦਾਸਪੁਰ ਤੋਂ ਕੀਤਾ ਸੀ, ਫਿਰ ਡਿਸਟ੍ਰਿਕਟ ਲੈਵਲ ਦਾ ਕੀਤਾ, ਫਿਰ ਸਟੇਟ ਲੈਵਲ ਦਾ ਕੀਤਾ। ਹੁਣ ਕੋਈ ਵੀ ਆਈ ਜਾਂਦਾ ਸਾਡੇ ਕੋਲ ਤਾਂ ਅਸੀਂ ਕਿਸੇ ਨੂੰ ਨਾ ਨਹੀਂ ਕਰਦੇ ਭਗਵਾਨ ਦਾ।
ਕਿੰਨੇ ਲੋਕਾਂ ਨੂੰ ਆਰਟੀਫੀਸ਼ੀਅਲ ਜਿਹੜੇ ਅੰਗ ਲਾਏ ਗਏ?
ਅੱਜ ਛਿਹੱਤਰ ਬੰਦਿਆਂ ਨੂੰ ਉਨਾਸੀ ਅੰਗ ਲੱਗੇ ਨੇ। ਸੌ ਬੰਦਾ ਰਜਿਸਟਰਡ ਹੋਇਆ ਸੀਗਾ ਔਰ ਦੇਖੋ ਭਗਵਾਨ ਦਾ ਸੌਵਾਂ ਬਰਥਡੇ ਤੇ ਸੌ ਹੀ ਰਜਿਸਟਰਡ ਹੋਏ ਸੀਗੇ। ਔਰ ਟੋਟਲ ਹੁਣ ਤੱਕ ਜੇ ਪਿਛਲੇ ਸਾਲਾਂ ਦੇ ਵੀ ਪਾ ਲਈਏ ਤੇ ਤਿੰਨ ਹਜ਼ਾਰ ਇੱਕ ਸੌ ਤੇਤੀ ਬੰਦਿਆਂ ਨੂੰ ਹੁਣ ਤੱਕ ਅਸੀਂ ਆਰਟੀਫੀਸ਼ੀਅਲ ਲਿੰਬਸ ਜਿਹੜੇ ਨੇ ਮੁਹੱਈਆ ਕਰਵਾ ਚੁੱਕੇ ਆ, ਉਹਨਾਂ ਨੂੰ ਆਪਣੇ ਸਿਰ ਤੇ ਆਤਮ ਨਿਰਭਰ ਬਣਾ ਚੁੱਕੇ ਆ। ਇਹ ਬੜਾ ਹੀ ਵੱਡਾ ਉਪਰਾਲਾ ਗੋਲਡਨ ਗਰੁੱਪ ਆਫ ਇੰਸਟੀਟਿਊਸ਼ਨ ਦਾ, ਨਾਲ ਸ਼੍ਰੀ ਸੱਤਿਆ ਸਾਈ ਸੇਵਾ ਸਮਿਤੀ ਦਾ। ਜਿੱਥੇ ਬੱਚਿਆਂ ਨੂੰ ਗੋਲਡਨ ਗਰੁੱਪ ਅੱਛੀ ਸਿੱਖਿਆ ਦਿੰਦਾ ਹੈ, ਉੱਥੇ ਨਾਲ ਨਾਲ ਸਮਾਜ ਸੇਵਾ ਦੇ ਨਾਲ ਕਿਸ ਤਰ੍ਹਾਂ ਕੰਮ ਆਉਣਾ ਹੈ, ਹੈਂਡੀਕੈਪ ਕੈਂਪ ਲੋਕਾਂ ਦੀ ਕਿਸ ਤਰ੍ਹਾਂ ਸੇਵਾ ਕਰਨੀ ਹੈ, ਮੈਡੀਕਲ ਕੈਂਪਸ ਨੇ ਉਹਨਾਂ ਲਗਾਏ ਜਾਂਦੇ ਨੇ, ਬਲੱਡ ਡੋਨੇਸ਼ਨ ਦੇ ਕੈਂਪ ਲਗਾਏ ਜਾਂਦੇ ਨੇ। ਹਰ ਵੀਰਵਾਰ ਹਨੂੰਮਾਨ ਚੌਂਕ ਦੇ ਵਿੱਚ ਜਿਹੜਾ ਮੰਦਿਰ ਹੈ, ਹਨੂੰਮਾਨ ਮੰਦਿਰ, ਉਹਦੇ ਵਿੱਚ ਕੜੀ ਚਾਵਲ ਦਾ ਲੰਗਰ ਲਗਾਇਆ ਜਾਂਦਾ ਹੈ ਔਰ ਮਹੀਨੇ ਦੇ ਪਹਿਲੇ ਵੀਰਵਾਰ ਵੀ ਵਿਡੋ ਔਰਤਾਂ ਨੂੰ ਪੈਨਸ਼ਨ ਜਿਹੜੀ ਹੈ ਉਹ ਵੀ ਦਿੱਤੀ ਜਾਂਦੀ ਹੈ, ਰਾਸ਼ਨ ਦੀ ਪੈਨਸ਼ਨ ਦਿੱਤੀ ਜਾਂਦੀ ਹੈ, ਰਾਸ਼ਨ ਦੀ ਕਿੱਟ ਇੱਕ ਮਹੀਨੇ ਵਾਸਤੇ ਦਿੱਤੀ ਜਾਂਦੀ ਹੈ।
ਆਉਣ ਵਾਲੇ ਦਿਨਾਂ 'ਚ ਹੋਰ ਕਿਹੜੇ ਸਰ ਉਪਰਾਲੇ ਕੀਤੇ ਜਾਣਗੇ ਗੋਲਡਨ ਕਾਲਜ ਵੱਲੋਂ?
ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਲੋਕਾਂ ਦਾ ਆਈਡੀਆ ਆਏਗਾ ਕਿ ਹੋਰ ਕਰਨਾ ਚਾਹੀਦਾ, ਇੱਕ ਮੇਰੇ ਮਨ 'ਚ ਗਊਸ਼ਾਲਾ ਵਾਸਤੇ ਹੈਗਾ ਪ੍ਰੋਜੈਕਟ ਵੀ ਗਊਸ਼ਾਲਾ ਗੁਰਦਾਸਪੁਰ 'ਚ ਇੱਕ ਹੋਰ ਬਣਾਈ ਜਾਏ। ਇੱਕ ਮੇਰੇ ਅੰਦਰ ਹੈ ਕਿ ਮਾਸ ਮੈਰਿਜਸ ਜਿਹੜੀਆਂ ਨੇ ਗਰੀਬ ਲੋਕਾਂ ਦੀਆਂ, ਕੋਈ ਵੀ ਹੋਏ ਜਿਹੜਾ ਨਹੀਂ ਅਫੋਰਡ ਕਰ ਸਕਦਾ, ਜੇ ਸਾਨੂੰ ਕੋਈ ਇਸ ਤਰ੍ਹਾਂ ਦੀ ਐਪਲੀਕੇਸ਼ਨ ਆਉਂਦੀ ਹੈ ਤਾਂ ਅਸੀਂ ਉਹਨਾਂ ਦੀ ਸ਼ਾਦੀ ਦਾ ਵੀ ਪ੍ਰੋਜੈਕਟ ਜਿਹੜਾ ਵਾ ਉਹ ਲੈਣ ਦਾ ਸੋਚ ਰਹੇ ਹਾਂ।
ਬੜਾ ਮੈਂ ਸਮਝਦਾ ਵੀ ਭਾਗਾਂ ਵਾਲਾ ਦਿਨ ਹੈ ਕਿ ਸੱਤਿਆ ਸਾਈ ਬਾਬਾ ਜੀ ਦਾ ਸੌਵਾਂ ਜਨਮ ਦਿਨ, ਜਯੰਤੀ ਜਿਹੜੀ ਆ, ਉਹ ਵੀ ਇਸ ਮਹੀਨੇ ਦੇ ਵਿੱਚ ਆਉਂਦੀ ਆ ਔਰ ਗੋਲਡਨ ਗਰੁੱਪ ਆਫ ਐਜੂਕੇਸ਼ਨ ਜਿਹੜਾ ਹੈ, ਜਿਨ੍ਹਾਂ ਦੇ ਸੰਚਾਲਕ ਸ਼੍ਰੀ ਦੀਨਾਨਾਥ ਮਹਾਜਨ ਜੀ ਸਨ, ਉਹਨਾਂ ਨੂੰ ਸਮਰਪਿਤ ਔਰ ਉਹਨਾਂ ਦੀ ਯਾਦ ਦੇ ਵਿੱਚ ਅੱਜ ਤੀਹਵਾਂ ਹੈਂਡੀਕੈਪ ਕੈਂਪ ਜਿਹੜਾ ਉਹ ਲਾਇਆ ਗਿਆ। ਔਰ ਹਰ ਸਾਲ ਦੀ ਤਰ੍ਹਾਂ ਜਿਹੜੇ ਲੋੜਵੰਦ ਲੋਕ ਨੇ, ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਲੋਕ ਨੇ, ਉਹਨਾਂ ਨੂੰ ਇਹ ਬਹੁਤ ਵੱਡੀ ਅਹ, ਸਹੂਲਤ ਜਿਹੜੀ ਆ ਉਹ ਦਿੱਤੀ ਗਈ ਆ। ਸੋ ਮੈਂ ਸਮਝਦਾ ਕਿ ਸੱਤਿਆ ਸਾਈ ਬਾਬਾ ਜੀ ਦੀ ਜ਼ਿੰਦਗੀ ਸਾਡੇ ਸਾਰਿਆਂ ਲਈ ਇੱਕ ਪ੍ਰੇਰਨਾ ਦਾ ਸਰੋਤ ਆ। ਉਹਨਾਂ ਨੇ ਜ਼ਿੰਦਗੀ ਜਿਉਣ ਦਾ, ਜ਼ਿੰਦਗੀ ਦੇ ਵਿੱਚ ਵਿਚਰਨ ਦਾ, ਚੰਗੇ ਸਮਾਜ ਦੀ ਸਿਰਜਣਾ ਦਾ ਇੱਕ ਬਹੁਤ ਵਧੀਆ ਸੁਨੇਹਾ ਕੇਵਲ ਸਾਡੇ ਮੁਲਕ ਨੂੰ ਨਹੀਂ ਪਰ ਸਾਰੀ ਦੁਨੀਆ ਨੂੰ ਦਿੱਤਾ। ਔਰ ਅੱਜ ਮੋਹਿਤ ਮਹਾਜਨ ਜੀ ਉਸ ਚੀਜ਼ ਨੂੰ ਅੱਗੇ ਲੈ ਕੇ ਚੱਲਦੇ ਨੇ। ਉਹੀ ਪਰਮੇਸ਼ਵਰ ਦੀ ਕਿਰਪਾ ਹੁੰਦੀ ਆ ਤੇ ਇਨਸਾਨ ਜਿਹੜੀ ਇਹ ਸੇਵਾ ਵੱਲ ਹਿੱਸਾ ਪਾਉਂਦਾ। ਸੋ ਮੈਂ ਸਮਝਦਾ ਵੀ ਇਹ ਬਹੁਤ ਵੱਡੀ ਇੱਕ ਮਾਨਵਤਾ ਦੀ ਅਹ, ਸੇਵਾ ਔਰ ਜਿਹੜੀ ਅੱਜ ਇਸ ਪਰਿਵਾਰ ਦੇ ਲੇਖੇ ਲੱਗੀ ਆ। ਸੋ ਮੈਂ ਬਹੁਤ ਨਾ ਕਹਿੰਦਾ ਹੋਇਆ ਔਰ ਇਸ ਪਰਿਵਾਰ ਨੂੰ ਇਸ ਗੱਲ ਦੀਆਂ ਸ਼ੁਭਕਾਮਨਾਵਾਂ ਦਿੰਦਾ ਕਿ ਉਹ ਜਿਹੜੀ ਲੜੀ, ਜਿਹੜੀ ਦੀਨਾਨਾਥ ਮਹਾਜਨ ਜੀ ਨੇ ਮਾਨਵਤਾ ਦੀ ਸੇਵਾ ਲਈ ਚਲਾਈ ਸੀ, ਅੱਜ ਉਸ ਨੂੰ ਅਗਲੀ ਪੀੜ੍ਹੀ ਜਿਹੜੀ ਆ, ਤੀਜੀ ਪੀੜ੍ਹੀ ਆ ਗਈ, ਮੋਹਿਤ ਜੀ, ਅੱਗੋਂ ਬੱਚੇ ਆ ਗਏ, ਸੋ ਉਹਨੂੰ ਬਾਖੂਬੀ ਦੇ ਨਾਲ ਚਲਾ ਰਹੇ ਨੇ। ਪਰਮੇਸ਼ਰ ਕਿਰਪਾ ਕਰੇ, ਉਹਨਾਂ ਦਾ ਆਸ਼ੀਰਵਾਦ ਪਰਿਵਾਰ ਤੇ ਤੇ ਸਾਰੇ ਇਲਾਕੇ ਤੇ ਬਣਿਆ ਰਹੇ।
तो मेरा सबसे पहले प्यार भरा नमस्कार। मेरा नाम डॉक्टर पी रंजन है, प्रोस्थेटिस्ट और ऑर्थोटिस्ट। हमारी जो टीम है, ये लुधियाना से आई है। लुधियाना में हमारा भारत विकास परिषद चैरिटेबल ट्रस्ट हॉस्पिटल है, वहाँ पे हमारा आर्टिफिशियल का वर्कशॉप है और वहीं से हम लोग सारा लोग आए हैं और सारे पेशेंट यहाँ पे ट्रीटमेंट कर रहे हैं।
अ, डॉक्टर साहब, कितने के पेशेंट आ चुके हैं अभी तक?
हम लोगों ने पिछली ग्यारह चौदह तारीख को यहाँ पे अस्सी पेशेंट का लगभग मेजरमेंट किए हैं, जिनमें सारे पेशेंट का लिम्ब फैब्रिकेशन होके हम लोग लुधियाना से लेके आए हैं और अभी तक आज तकरीबन साठ पेशेंट आ चुके हैं और सभी का लिम्ब ट्रीटमेंट हो रहा है और ट्रायल चल रहा है।
अ, डॉक्टर साहब, कैसे कैसे ये पेशेंट आ रहे हैं, किस तरह के पेशेंट के आप जो काम करें?
यहाँ पे जैसे कि अलग अलग तरह के पेशेंट होते हैं, जो हैंडीकैप पेशेंट होते हैं, जिनका किसी का एक्सीडेंट से, शुगर की वजह से, कैंसर की वजह से, गलत मेडिकेशन की वजह से, पोलियो पेशेंट हो गए, अलग अलग तरह के मेडिकेशन होते हैं जिनसे पेशेंट का एम्पुटेशन होता है। वो पेशेंट हमारे पास आते हैं और उनका हम लोग लिम्ब ट्रीटमेंट करते हैं।
अ, डॉक्टर साहब, ये जो अ, आप लगा रहे हैं बाजू किसी के जो कैंप लगा रहे हैं, ये फ्री है जो कॉस्ट?
नहीं, ये बिल्कुल फ्री ऑफ कॉस्ट है। ये गुरदासपुर गोल्डन सीनियर सेकेंडरी स्कूल है, जिनकी तरफ से हर साल फ्री ऑफ कॉस्ट पेशेंट को लिम्ब दिया जाता है। इस सत्य श्री साई बाबा के बर्थडे पे ये कैंप लगाया जाता है, जो कि बाबा का इस साल सौवां जन्मदिन है, उसके उपलक्ष्य में ये कैंप लगाया जा रहा है।
तो आई।